ਹੁਸ਼ਿਆਰਪੁਰ ਦੇ ਜਲੰਧਰ ਰੋਡ ਤੇ ਜਮਰਾਜ ਦੇ ਰੂਪ ਵਿੱਚ ਦੌੜ ਰਹੀ ਸੜਕਾਂ ਤੇ ਕਰਤਾਰ ਟਰਾਂਸਪੋਰਟ ਦੀ ਬੱਸ।
A few moments later.
ਇਹ ਉਹੀ ਬੱਸ ਹੈ ਜੀ, ਕੱਲ ਜਿਹੜੀ ਹੈ ਜਲੰਧਰ ਰੋਡ ਦੇ ਉੱਪਰ ਹੂਟਰ ਵਜਾ ਕੇ ਜਾ ਰਹੀ ਸੀ। ਇਹ ਬੱਸ ਜਿਹੜੀ ਹੈ, ਇਹ ਜਲੰਧਰ ਤੋਂ ਹੁਸ਼ਿਆਰਪੁਰ ਨੂੰ ਤੇ ਹੁਸ਼ਿਆਰਪੁਰ ਤੋਂ ਜਲੰਧਰ ਨੂੰ ਜਾਂਦੀ ਹੈ। ਲਿਆਓ ਭਾਜੀ, ਇਹਨੇ ਹੂਟਰ ਮਾਰੇ ਸੀ ਬਹੁਤ ਜ਼ੋਰ ਜ਼ੋਰ ਨਾਲ ਔਰ ਇਹਦੀ ਵੀਡੀਓ ਜਿਹੜੀ ਸੀ ਉਹ ਚੱਲ ਰਹੀ ਸੀ।
और अभी तो रुको, क्लाइमैक्स अभी बाकी।
ਜਿਸ ਤਰ੍ਹਾਂ ਆਪ ਸਭ ਨੂੰ ਪਤਾ ਕਿ ਜਿਹੜੀ HOSHIARPUR POLICE ਹੈ, ਇਹਨਾਂ ਨੇ ਬਹੁਤ ਸਕੰਜਾ ਕੱਸਿਆ ਪਿਆ ਆ ਟੂ ਵੀਲਰਾਂ ਦੇ, ਫੋਰ ਵੀਲਰਾਂ ਦੇ। ਇਸੇ ਸਬੰਧ ਦੇ ਵਿੱਚ ਹੀ ਬਹੁਤ ਹੀ ਸਤਿਕਾਰਯੋਗ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ ਜੀ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀ ਕਿ ਜਿਹੜੇ ਪ੍ਰੈਸ਼ਰ ਹਾਰਨ ਆ, ਇਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਜਾਣ। ਜਿਸ ਸੰਬੰਧੀ ਅੱਜ ਤੋਂ 20 ਕੁ ਦਿਨ ਪਹਿਲਾਂ ਸ਼੍ਰੀ ਪਲਵਿੰਦਰ ਸਿੰਘ ਜੀ ਡੀਐਸਪੀ ਟ੍ਰੈਫਿਕ ਜੀ ਨੇ ਤੇ ਡੀਐਸਪੀ ਸਪੈਸ਼ਲ ਬ੍ਰਾਂਚ ਦਾ ਵੀ ਚਾਰਜ ਉਹਨਾਂ ਕੋਲ ਆ, ਅਸੀਂ ਸਾਰਿਆਂ ਨੇ ਮਿਲ ਕੇ ਇੱਕ ਨਾਕਾ ਲਾਇਆ ਸੀ, ਜਿਹਦੇ ਉੱਪਰ ਅਸੀਂ ਬਹੁਤ ਵਹੀਕਲਾਂ ਦੇ, ਬੱਸਾਂ ਦੇ ਤੇ ਟਰੱਕਾਂ ਦੇ ਜਿਹੜੇ ਸੀਗੇ ਪ੍ਰੈਸ਼ਰ ਹਾਰਨ ਉਹ ਲਾਏ ਸੀਗੇ ਤੇ ਚਲਾਨ ਵੀ ਕੀਤੇ ਸੀ ਤੇ ਵਾਰਨਿੰਗ ਵੀ ਦਿੱਤੀ ਸੀ। ਇਸੇ ਤਰ੍ਹਾਂ ਹੀ ਇੱਕ ਬੱਸ ਸੀਗੀ ਜਿਹੜੀ ਪ੍ਰਾਈਵੇਟ ਬੱਸ ਹੈ, ਹੁਸ਼ਿਆਰਪੁਰ ਤੋਂ ਕੱਲ ਜਲੰਧਰ ਜਾ ਰਹੀ ਸੀ, ਜਿਹਦੀ ਬਹੁਤ ਉੱਚੀ ਉੱਚੀ ਪ੍ਰੈਸ਼ਰ ਹਾਰਨ ਮਾਰਦੇ ਜਿਹੜੀ ਵੀਡੀਓ ਬਣੀ ਸੀਗੀ। ਉਹ ਵੀਡੀਓ ਰਾਹੀਂ ਅਸੀਂ ਬੱਸ ਦਾ ਨੰਬਰ ਟਰੇਸ ਕਰਕੇ ਅੱਜ ਹੁਸ਼ਿਆਰਪੁਰ ਬੱਸ ਸਟੈਂਡ ਤੇ ਪਹੁੰਚੇ ਆ। ਉਹ ਜਿਹੜੀ ਬੱਸ ਹੈ ਅਸੀਂ ਜੀ ਟਰੇਸ ਕਰ ਲਈ ਹੈ। ਜਿਹੜੇ ਉਹਨਾਂ ਦੇ ਡਰਾਈਵਰ ਹੈ ਉਹ ਓਲਡ ਏਜ ਵਿਅਕਤੀ ਹੈ, ਕਾਫੀ ਉਹਨਾਂ ਦੀ ਉਮਰ ਹੈ, ਬਜ਼ੁਰਗ ਹੈ। ਉਹਨਾਂ ਨੇ ਆਪਣੀ ਗਲਤੀ ਮੰਨੀ ਹੈ ਕਿ ਮੈਂ ਗਲਤੀ ਕੀਤੀ ਹੈ ਜੀ, ਮੈਂ ਅੱਗੇ ਤੋਂ ਗਲਤੀ ਜਿਹੜੀ ਹੈ ਨਹੀਂ ਦੁਹਰਾਉਂਦਾ। ਪਰ ਫਿਰ ਵੀ ਅਸੀਂ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਹੈ ਤੇ ਉਹਨਾਂ ਦਾ ਚਲਾਨ ਵੀ ਕੀਤਾ ਤਾਂ ਜੋ ਅੱਗੇ ਤੋਂ ਕੋਈ ਹੋਰ ਵਿਅਕਤੀ ਜਿਹੜਾ ਇਸ ਤਰ੍ਹਾਂ ਦੀ ਕੋਈ ਹਿੰਮਤ ਨਾ ਕਰੇ। ਤੇ ਤੁਹਾਡੇ ਮਾਧਿਅਮ ਸਾਰੇ ਡਰਾਈਵਰ ਭਰਾਵਾਂ ਨੂੰ ਬੇਨਤੀ ਹੈ ਕਿ ਪਲੀਜ਼ ਕੋਈ ਵੀ ਵਿਅਕਤੀ ਜਿਹੜਾ ਪ੍ਰੈਸ਼ਰ ਹਾਰਨ ਜਿਹੜਾ ਨਾ ਵਜਾਏ। ਇਹ ਨੋਇਸ ਪੋਲਿਊਸ਼ਨ ਹੈ, ਚਲਾਨ ਵੀ ਬਹੁਤ ਮੋਟਾ ਹੈ, ਬੱਚੇ ਡਰ ਜਾਂਦੇ ਆ ਔਰ ਲੋਕ ਵੀ ਉਸ ਚੀਜ਼ ਨੂੰ ਬਹੁਤ ਭੈੜਾ ਸਮਝਦੇ ਆ। ਤੇ ਮੈਂ ਇਹ ਸਮਝਦਾ ਕਿ ਅੱਜ ਤੋਂ ਬਾਅਦ ਜਿਹੜੀ ਇਦਾਂ ਦੀ ਕੋਈ ਸ਼ਿਕਾਇਤ ਜਿਹੜੀ ਹੈ, ਜਿਹੜੀ ਹੁਸ਼ਿਆਰਪੁਰ ਜਿਹੜੀਆਂ ਬੱਸ ਸਟੈਂਡ ਤੇ ਬੱਸਾਂ ਚੱਲਦੀਆਂ, ਇਹਨਾਂ ਵੱਲੋਂ ਕੋਈ ਜਿਹੜੀ ਕੰਪਲੇਂਟ ਨਹੀਂ ਆਏਗੀ। Thank you.